ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਸਰਕਾਰ ਵੱਲੋਂ ਡਰਾਈਵਰਾਂ ਦੇ ਖਿਲਾਫ ਕਾਨੂੰਨ ਲਿਆਂਦਾ ਗਿਆ, ਜਿਸ ਤੋਂ ਬਾਅਦ ਤੇਲ ਟੈਂਕਰਾਂ ਦੇ ਡਰਾਈਵਰਾਂ ਵੱਲੋਂ ਸਟ੍ਰਾਈਕ ਕਰ ਦਿੱਤੀ ਹੈ, ਹੜਤਾਲ ਕਰ ਦਿੱਤੀ ਹੈ, ਜਿਸ ਤੋਂ ਬਾਅਦ ਪੈਟਰੋਲ ਪੰਪਾਂ ਤੇ ਲੰਬੀਆਂ ਲਾਈਨਾਂ ਲੱਗ ਰਹੀਆਂ। ਪੈਟਰੋਲ ਪੰਪਾਂ ਦੇ ਮਾਲਕਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਥੋੜਾ ਸਟਾਕ ਆ, ਹੋ ਸਕਦਾ ਜਲਦੀ ਹੀ ਖਤਮ ਹੋ ਜਾਵੇਗਾ। ਨਾਲ ਹੀ ਕਈ ਐਂਬੂਲੈਂਸਾਂ ਵੀ ਪੈਟਰੋਲ ਪੰਪ ਤੋਂ ਖਾਲੀ ਮੁੜਦੀਆਂ ਦਿਖਾਈ ਦਿੱਤੀਆਂ, ਕਿਉਂਕਿ ਕਈ ਪੈਟਰੋਲ ਪੰਪਾਂ ਵਿੱਚ ਤੇਲ ਖਤਮ ਹੋ ਚੁੱਕਿਆ ਸੀ ਤੇ ਉੱਥੋਂ ਉਹਨਾਂ ਨੇ ਵਾਪਸ ਮੁੜਨਾ ਪਿਆ। ਉਹ ਡਰਾਈਵਰਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਜੋ ਕਾਨੂੰਨ ਪਾਸ ਕੀਤਾ ਗਿਆ ਗਲਤ ਪਾਸ ਕੀਤਾ ਗਿਆ, ਕਿਉਂਕਿ ਕਿਸੇ ਵੀ ਡਰਾਈਵਰ ਦੀ ਭਾਵਨਾ ਨਹੀਂ ਹੁੰਦੀ ਵੀ ਐਕਸੀਡੈਂਟ ਕੀਤਾ ਜਾਵੇ, ਤੇ ਜਿਹੜਾ ਸਰਕਾਰ ਨੇ ਕਾਨੂੰਨ ਲਿਆਂਦਾ ਉਹਨੂੰ ਵਾਪਸ ਲੈਣਾ ਚਾਹੀਦਾ। ਜਿਹੜੇ ਡਰਾਈਵਰ ਆ ਉਹ ਰੀੜ੍ਹ ਦੀ ਹੱਡੀ ਹੁੰਦੇ ਆ ਦੇਸ਼ ਦੀ, ਤੇ ਜਿਹੜੇ ਸਾਰੇ ਦੇਸ਼ ਨੂੰ ਚਲਾਉਂਦੇ ਆ, ਉਹਨਾਂ ਤੇ ਇਸ ਤਰ੍ਹਾਂ ਦੇ ਸਖਤ ਕਾਨੂੰਨ ਨਹੀਂ ਲਾਗੂ ਹੋਣੇ ਚਾਹੀਦੇ। ਅਸੀਂ ਬਠਿੰਡਾ ਸ਼ਹਿਰ ਦੇ ਵੱਖ-ਵੱਖ ਪੈਟਰੋਲ ਪੰਪਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਉੱਥੇ ਜਿਹੜੀਆਂ ਲੰਬੀਆਂ ਲਾਈਨਾਂ ਲੱਗੀਆਂ ਉਹ ਵੀ ਦਿਖਾਵਾਂਗੇ ਤੇ ਉਹਨਾਂ ਦੇ ਮਾਲਕਾਂ ਨਾਲ ਵੀ ਗੱਲ ਕਰਾਵਾਂਗੇ। ਬਹੁ ਗਿਣਤੀ ਪੈਟਰੋਲ ਪੰਪਾਂ ਤੇ ਜਿਹੜਾ ਪੈਟਰੋਲ ਤੇ ਡੀਜ਼ਲ ਖਤਮ ਹੋਣ ਵਾਲਾ ਵਾ, ਜਿਸ ਤੋਂ ਬਾਅਦ ਬਹੁਤ ਵੱਡੀ ਇੱਕ ਤਰ੍ਹਾਂ ਦੀ ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ। ਪਰ ਨਾਲ ਹੀ ਕਈ ਪੈਟਰੋਲ ਪੰਪਾਂ ਤੇ ਜਿਹੜਾ ਨਾਰਮਲ ਪੈਟਰੋਲ ਆ ਉਹ ਖਤਮ ਹੋ ਚੁੱਕਿਆ, ਸਿਰਫ ਪਾਵਰ ਪੈਟਰੋਲ ਆ ਜਿਹੜਾ ਲੋਕਾਂ ਨੂੰ ਪੰਜ ਚਾਰ ਰੁਪਈਏ ਮਹਿੰਗਾ ਖਰੀਦਣਾ ਪੈਂਦਾ ਹੈ, ਤੇ ਜਿਸ ਨਾਲ ਲੋਕਾਂ ਨੇ ਕਿਹਾ ਕਿ ਇਹ ਸਾਡੀ ਵੱਡੀ ਬਹੁਤ ਲੁੱਟ ਆ, ਕਿਉਂਕਿ ਹੁਣ ਮਜਬੂਰੀ ਕਾਰਨ ਸਾਨੂੰ ਜਿਹੜਾ ਪੰਜ ਚਾਰ ਰੁਪਈਏ ਜਿਹੜਾ ਮਹਿੰਗਾ ਡੀਜ਼ਲ ਤੇ ਜਾਂ ਪੈਟਰੋਲ ਖਰੀਦਣਾ ਪੈਂਦਾ, ਕਿਉਂਕਿ ਕੰਪਨੀਆਂ ਵੱਲੋਂ ਆਮ ਡੀਲਰਾਂ ਤੇ ਪ੍ਰੈਸ਼ਰ ਰੱਖਿਆ ਜਾਂਦਾ ਵੀ ਜਿਹੜਾ ਪਾਵਰ ਆ ਜਾਂ ਐਕਸਟਰਾ ਪੈਟਰੋਲ ਆ ਜਾਂ ਡੀਜ਼ਲ ਆ ਉਹਨੂੰ ਵੇਚਿਆ ਜਾਵੇ, ਕਿਉਂਕਿ ਕੰਪਨੀਆਂ ਨੂੰ ਇਹਦੇ ਵਿੱਚ ਮੋਟੀ ਕਮਾਈ ਹੁੰਦੀ ਆ ਤੇ ਡੀਲਰਾਂ ਨੂੰ ਵੀ ਵੱਧ ਕਮਿਸ਼ਨ ਦਿੱਤਾ ਜਾਂਦਾ। ਪਰ ਅੱਜ ਉਹ ਜਿਹੜੀ ਕੰਮ ਕੰਪਨੀਆਂ ਦਾ ਤੇ ਪੈਟਰੋਲ ਪੰਪ ਮਾਲਕਾਂ ਦਾ ਆਸਾਨ ਦਿਖਦਾ, ਕਿਉਂਕਿ ਉਹਨਾਂ ਦਾ ਜਿਹੜਾ ਸਾਰਾ ਪਾਵਰ ਜਾਂ ਐਕਸਟਰਾ ਪੈਟਰੋਲ ਉਹ ਤਕਰੀਬਨ ਸਾਰਾ ਵਿਕਦਾ ਨਜ਼ਰ ਆਉਂਦਾ, ਕਿਉਂਕਿ ਨਾਰਮਲ ਡੀਜ਼ਲ ਤੇ ਪੈਟਰੋਲ ਪਹਿਲਾਂ ਹੀ ਖਤਮ ਹੋ ਚੁੱਕਿਆ। ਤੇ ਹੁਣ ਤੁਹਾਨੂੰ ਐਂਬੂਲੈਂਸ ਜਿਹੜੀ ਖਾਲੀ ਮੁੜਦੀ ਆ ਉਹਦੇ ਨਾਲ ਵੀ ਡਰਾਈਵਰ ਨਾਲ ਵੀ ਗੱਲਬਾਤ ਕਰਾਵਾਂਗੇ। ਉਹਨਾਂ ਨੇ ਕਿਹਾ ਕਿ ਸਾਨੂੰ ਰਸਤਾ ਸਪੈਸ਼ਲ ਖਾਸ ਤੌਰ ਤੇ ਜਿਹੜਾ ਐਂਬੂਲੈਂਸ ਨੂੰ ਦਿੱਤਾ ਜਾਂਦਾ, ਪਰ ਅੱਜ ਪੈਟਰੋਲ ਪੰਪ ਤੋਂ ਸਾਨੂੰ ਵਾਪਸ ਮੁੜਨਾ ਪੈ ਰਿਹਾ ਤੇ ਅਸੀਂ ਮਰੀਜ਼ ਨੂੰ ਲੈ ਕੇ ਜਾਣਾ, ਕਿ ਸਰਕਾਰ ਨੂੰ ਐਂਬੂਲੈਂਸਾਂ ਦਾ ਵੀ ਧਿਆਨ ਰੱਖਣਾ ਚਾਹੀਦਾ। ਪੈਟਰੋਲ ਪੰਪਾਂ ਦੇ ਮਾਲਕਾਂ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਜਿਹੜੇ ਡਰਾਈਵਰ ਆ ਜਾਂ ਹੋਰ ਲੋਕ ਆ ਉਹਨਾਂ ਨਾਲ ਵੀ ਗੱਲਬਾਤ ਕਰਾਉਣੇ, ਕੀ ਕਹਿੰਦੇ ਨੇ।
ਮੈਂ ਜੀ ਰਵੀ ਵਰਮਾ, ਬਠਿੰਡਾ ਸਰਵਿਸ ਸਟੇਸ਼ਨ ਦਾ ਓਨਰ ਹਾਂ। ਤੇ ਪਿੱਛੋਂ ਡਰਾਈਵਰ ਕੋਈ ਕਾਨੂੰਨ ਬਣਿਆ ਨਵਾਂ, ਉਹਦੇ 'ਚ ਆ ਵੀ ਪ- ਜਿਹੜਾ ਮਤਲਬ ਐਕਸੀਡੈਂਟ ਜੇ ਹੋ ਜਾਂਦਾ ਡਰਾਈਵਰ ਤੋਂ, ਤਾਂ ਉਹਦੇ 'ਚ ਕੁਛ ਜੁਰਮਾਨਾ ਹੈਗਾ ਕਾਫੀ ਤੇ ਨਾਲੇ ਕੈਦ ਹੈਗੀ ਹੈ। ਤੇ ਇਸ ਕਰਕੇ ਹੁਣ ਜਿਹੜਾ ਪੈਟਰੋਲ ਡੀਜ਼ਲ ਆ ਨਹੀਂ ਰਿਹਾ ਤੇ ਤ- ਦੋ ਤਿੰਨ ਤਿੰਨ ਦਿਨ ਤੋਂ ਪੈਟਰੋਲ ਡੀਜ਼ਲ ਨਹੀਂ ਆਇਆ, ਤੇ ਇਸ ਕਰਕੇ ਹੁਣ ਪੈਟਰੋਲ ਡੀਜ਼ਲ ਆਲਮੋਸਟ ਬਸ ਥੋੜੀ ਦੇਰ ਵਾਸਤੇ ਹੈਗਾ, ਤਾਂ ਖਤਮ, ਜਦ ਤੱਕ ਆ ਰਿਹਾ ਸੀ ਪਾਈ ਜਾ ਰਿਹਾ।
ਇਹ ਤਾਂ ਦੇਖੋ ਦੇਖੋ ਜੀ, ਜਦੋਂ ਖਤਮ ਹੋ ਗਿਆ ਅਸੀਂ ਬੰਦ ਕਰ ਦੇਣਾ। ਨਹੀਂ, ਇਹ ਤਾਂ ਦੇਖੋ ਜੀ, ਘੰਟਾ ਚੱਲੂ ਪੈਟਰੋਲ, ਡੀਜ਼ਲ ਆਲ ਆਲਮੋਸਟ ਖਤਮ ਹੀ ਹੋ ਰਿਹਾ।
ਮੇਰਾ ਨਾਮ ਕੰਵਰ ਯਾਦਵਿੰਦਰ ਸਿੰਘ ਹੈ। ਪੰਪ ਦਾ ਨਾਮ ਹੈਗਾ ਅਕਾਲ ਪਰਿਵਾਰ ਪੈਟਰੋਲ, ਬਠਿੰਡਾ, ਸੌ ਫੁੱਟੀ ਰੋਡ। ਹਾਂਜੀ, ਇਹ ਰਸ਼ ਜੀ ਜਿਹੜੀਆਂ ਗੱਡੀਆਂ ਵਾਲਿਆਂ ਨੇ, ਟਰਾਂਸਪੋਰਟਰਸ ਨੇ ਸਟ੍ਰਾਈਕ ਕੀਤੀ ਹੈ, ਆਲ ਓਵਰ ਇੰਡੀਆ ਹੀ ਹੈ। ਤਾਂ ਕਾਰਨ ਇਹੀ ਹੈ ਵੀ ਸਾਨੂੰ ਤੇਲ ਮਿਲੂਗਾ ਤਾਂ ਅਸੀਂ ਅੱਗੇ ਦੇਵਾਂਗੇ, ਸਪਲਾਈ ਕਰਾਂਗੇ। ਹੁਣ ਪਿੱਛੋਂ ਦੋ ਦਿਨ ਦੀ, ਤਿੰਨ ਦਿਨ ਦੀ ਲਗਾਤਾਰ ਸਟ੍ਰਾਈਕ ਚੱਲ ਰਹੀ ਹੈ ਐਂਡ ਕੱਲ ਤੱਕ ਵੀ ਕਹਿ ਰਹੇ ਨੇ ਸਟ੍ਰਾਈਕ ਹੋ ਰਹੀ ਹੈ। ਇਸ ਤੋਂ ਬਾਅਦ ਹੋ ਸਕਦਾ ਹੈ ਵੀ ਸਾਡਾ ਕਮਿਸ਼ਨ ਨਹੀਂ ਵੱਧ ਰਿਹਾ ਕਾਫੀ ਸਮੇਂ ਤੋਂ, ਸਾਡੀ ਯੂਨੀਅਨਸ ਨਾਲ ਵੀ ਗੱਲ ਹੋ ਰਹੀ ਹੈਗੀ, ਹੋ ਸਕਦਾ ਅਸੀਂ ਵੀ ਸਟ੍ਰਾਈਕ ਤੇ ਜਾਈਏ ਨੈਕਸਟ ਟਾਈਮ। ਨਹੀਂ, ਉਹਨਾਂ ਦਾ ਅਲੱਗ ਮਸਲਾ, ਸਾਡਾ ਅਲੱਗ ਮਸਲਾ ਹੈ। ਮੇਰੇ ਕੋਲੇ ਜੀ ਇਸ ਟਾਈਮ ਦਸ ਕਿਲੋ ਲਗਭਗ ਪੈਟਰੋਲ ਪਿਆ, ਦਸ ਹਜ਼ਾਰ ਲੀਟਰਸ, ਐਂਡ ਸਾਢੇ ਪੰਜ ਕਿਲੋ, ਸਾਢੇ ਪੰਜ ਹਜ਼ਾਰ ਲੀਟਰ ਡੀਜ਼ਲ ਪਿਆ ਹੈਗਾ। ਡੀਜ਼ਲ ਤਾਂ ਅੱਜ ਦਾ ਦਿਨ ਹੀ ਹੈ ਜੀ, ਪੈਟਰੋਲ ਦੋ ਦਿਨ ਹੋਰ ਚੱਲ ਸਕਦਾ ਹੈ। ਐਕਸਟਰਾ ਹੈ ਜੀ ਮੇਰੇ ਕੋਲੇ ਚਾਰ ਹਜ਼ਾਰ ਲੀਟਰ, ਛੇ ਹਜ਼ਾਰ ਲੀਟਰ ਨਾਰਮਲ ਪੈਟਰੋਲ ਹੈ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਅਸੀਂ ਡੀਜ਼ਲ ਲੈਣ ਵਾਸਤੇ ਆਏ ਸੀਗੇ, ਇੱਕ ਬੈਂਕ ਦੀ ਅਸੀਂ ਪ੍ਰਾਈਵੇਟ ਗੱਡੀਆਂ। ਸਾਨੂੰ ਕੋਈ ਤੇਲ ਮਿਲ ਰਿਹਾ। ਇਹੋ ਜਿਹਾ ਮੋਦੀ ਨੇ ਸਾਡਾ ਬੇੜਾ ਬਿਠਾਇਆ ਜਮਾ, ਅਸੀਂ ਐਂ ਖੂੰਜੇ ਲਾ ਤੇ ਜਮਾ, ਸਾਨੂੰ ਕਿਸੇ ਪਾਸੇ ਜੋਗਰੇ ਛੱਡੇ ਹੀ ਨਹੀਂ ਇਸਨੇ। ਹੁਣ ਡਰਾਈਵਰ ਕਿੱਧਰ ਜਾਊਗਾ ਦੱਸੋ? ਕੋਈ ਇਸ ਦੀ ਗੱਲ ਹੈਗੀ ਵੀ ਡਰਾਈਵਰ ਤੇ ਕਾਨੂੰਨ ਲਾਗੂ ਕਰਤਾ ਇਹਨਾਂ ਨੇ। ਕਿਉਂ ਕਰਾਇਆ ਇਹਨਾਂ ਨੇ ਕਾਨੂੰਨ ਲਾਗੂ? ਵੀ ਡਰਾਈਵਰ ਜੇ ਨਹੀਂ ਚੱਕਦਾ ਕਿ ਦਸ ਸਾਲ ਦੀ ਸਜ਼ਾ ਤੇ ਪੰਜ ਲੱਖ ਰੁਪਏ ਜੁਰਮਾਨਾ, ਕੋਈ ਗੱਲ ਬਣਦੀ ਨਹੀਂ ਜੀ ਇਹ। ਇਸ ਕਰਕੇ ਮੈਂ ਲੋਕਾਂ ਮੂਹਰੇ ਹੱਥ ਜੋੜ ਕੇ ਬੇਨਤੀ ਕਿ ਸਰਕਾਰ ਨੂੰ ਭਜਾਓ ਤੇ ਇਹਨੂੰ ਛੇਤੀ ਤੋਂ ਛੇਤੀ ਬਾਹਰ ਕੱਢੋ। ਜਿੰਨਾ ਚੌਵੀ ਵਾਲੀਆਂ ਵੋਟਾਂ ਤੋਂ ਇਹਨਾਂ ਨੂੰ ਰਸਤਾ ਦਿਖਾ ਦਿਓ ਬਸ।
ਲੱਗਦਾ ਵੀ ਜਦੋਂ ਕੋਈ ਵੀ ਡਰਾਈਵਰ ਘਰੋਂ ਆਉਂਦਾ, ਉਹਦੀ ਮਨਸ਼ਾ ਥੋੜੀ ਹੁੰਦੀ ਆ ਵੀ ਅਸੀਂ ਐਕਸੀਡੈਂਟ ਕਰਨਾ, ਹਨਾ?
ਹਾਂਜੀ ਹਾਂਜੀ, ਅਸੀਂ ਤਾਂ ਜੀ ਮਰਿਆ ਪਿਆ ਕੁੱਤਾ ਵੀ ਵੇਖ ਕੇ ਪਾਸੇ ਤੋਂ ਲੰਘਾਉਂਦੇ ਹੈਗੇ। ਤੁਹਾਨੂੰ ਸਹੀ ਗੱਲ ਦੱਸੀ, ਅਸੀਂ ਮਰਿਆ ਪਿਆ ਕੁੱਤਾ ਵੀ ਵੇਖ ਕੇ ਨਾ ਅਸੀਂ ਪਾਸੇ ਦੀ ਕਹਿੰਦੇ ਵੀ ਕਿਸੇ ਤੇ ਸਾਡਾ ਉਹ ਨਾ ਲੱਗ ਜੇ ਸਾਨੂੰ। ਅਸੀਂ ਸਵੇਰੇ ਪ੍ਰਮਾਤਮਾ ਲੈ ਲੈ ਕੇ ਸ਼ੁਕਰਗੁਜ਼ਾਰ ਕਰਕੇ, ਸਾਡੇ ਹੀ ਬੱਚੇ ਐ, ਸਾਡੇ ਵੀ ਤਾਂ ਬੱਚੇ ਹੈਗੇ ਨਾ ਜੀ। ਹਰੇਕ ਹਰੇਕ ਆਪਦੇ ਬੱਚਿਆਂ ਦੀ ਖਾਤਰ ਤੁਰਿਆ ਫਿਰਦਾ ਹੈਗਾ। ਪੂਰੀ ਸਮੱਸਿਆ ਹੈ ਸਾਨੂੰ। ਅਸੀਂ ਹੁਣ ਚੱਲ ਨਹੀਂ ਸਕਦੇ, ਸਾਡੀ ਦਿਹਾੜੀ ਗੁੱਲ ਹੈਗੀ। ਸਾਰੀ ਸਮੱਸਿਆ ਹੀ ਹੈ ਸਾਨੂੰ ਜੀ ਇਸ ਚੀਜ਼ ਦੀ।
ਸਿੰਘ ਹੈ ਭਾਈ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਲਾਈਨਾਂ ਲੱਗ ਕੇ ਤੇਲ ਮਿਲ ਰਿਹਾ?
ਨਹੀਂ, ਇਹ ਸਿਸਟਮ ਹੋਣਾ ਚਾਹੀਦਾ ਜੀ, ਜਿਵੇਂ ਕੋਈ ਕੋਈ ਵੀ ਨਿਯਮ ਬਣਾਉਂਦੇ ਆ, ਕੋਈ ਵੀ ਕਾਇਦਾ ਕਾਨੂੰਨ ਬਣਾਉਂਦੇ ਆ। ਹੁਣ ਜਿੱਦਾਂ ਕਿ ਟਰਾਂਸਪੋਰਟ ਆ, ਟਰਾਂਸਪੋਰਟ ਸਾਡੇ ਦੇਸ਼ ਦੀ ਇੱਕ ਬਹੁਤ ਹੀ ਅਹਿਮੀਅਤ ਵਾਲੀ ਚੀਜ਼ ਹੈ। ਸਾਡੇ ਦੇਸ਼ ਵਾਸਤੇ ਅੱਛਾ ਕੰਮ ਕਰਦੇ ਆ ਉਹ, ਰਾਤਾਂ ਜਾਗਦੇ ਆ। ਆਰਮੀ ਹੋਈ, ਟਰਾਂਸਪੋਰਟ ਹੋਈ, ਪੰਜਾਬ ਪੁਲਿਸ ਹੋਈ, ਬਿਲਟ ਫੋਰਸ ਹੋਈਆਂ, ਜਿਤਨੀਆਂ ਕੋਈ ਵੀ ਡਿਪਾਰਟਮੈਂਟਸ ਨੇ, ਪੰਪ ਤੇ ਨੇ, ਇਹ ਸਾਡੇ ਲਈ ਕੰਮ ਕਰਦੇ ਨੇ। ਟਰਾਂਸਪੋਰਟ ਸਾਡੇ ਦੇਸ਼ ਦਾ ਇੱਕ ਰੀੜ੍ਹ ਦੀ ਹੱਡੀ ਹੈ। ਉਹਦੇ ਲਈ ਕੋਈ ਵੀ ਨਿਯਮ ਬਣਾਉਣਾ ਤੇ ਨਿਯਮ ਬਣਾਉਣ ਤੋਂ ਪਹਿਲਾਂ ਸੋਚਣਾ ਚਾਹੀਦਾ। ਕਿਸੇ ਵੀ ਡਰਾਈਵਰ ਦਾ ਇਹ ਸੋਚ ਨਹੀਂ ਹੁੰਦੀ ਵੀ ਮੇਰੀ ਗੱਡੀ ਥੱਲੇ ਕੋਈ ਬੰਦਾ ਆਏ ਜਾਂ ਮੇਰੀ ਗੱਡੀ ਥੱਲੇ, ਮੈਂ ਪੋਜ਼ਿਟਿਵਿਟੀ ਚੱਲ ਰੱਖ ਕੇ ਚੱਲ ਰਿਹਾ ਗਾ।
ਤੁਸੀਂ ਵੀ ਆਪਾਂ ਘਰੋਂ ਨਿਕਲਦੇ ਹਾਂ, ਕਿਸੇ ਬੰਦੇ ਦੀ ਸੋਚ ਨਹੀਂ ਹੁੰਦੀ ਵੀ ਮੈਥੋਂ ਕੋਈ ਇਦਾਂ ਦੀ ਮਿਸ ਹੈਪਨਿੰਗ ਹੋਵੇ, ਵੀ ਮੈਂ ਕੋਈ ਇਦਾਂ ਦਾ ਕਾਂਡ ਕਰਾਂ ਵੀ ਜਿਹਦੇ ਨਾਲ ਮੇਰੇ ਪਰਿਵਾਰ ਤੇ ਜਾਂ ਮੇਰੇ ਸਿਸਟਮ ਦੇ ਵਿੱਚ ਅੜਚਨ ਆਏ। ਤੇ ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਨਿਯਮ ਨੂੰ ਚੇਂਜ ਕੀਤਾ ਜਾਵੇ ਤੇ ਜਿਹੜੀਆਂ ਉਸ ਇਹ ਮੁਸ਼ਕਲਾਂ ਦਾ ਹੱਲ ਹੈ, ਇਹ ਜਲਦੀ ਤੋਂ ਜਲਦੀ ਕੀਤਾ ਜਾਵੇ। ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ। ਬਹੁਤ ਜ਼ਿਆਦਾ ਹੀ। ਮੇਰੇ ਕੋਲ ਦੁੱਧ ਦੀ ਡਿਲੀਵਰੀ ਹੈ ਜੀ, ਮੈਂ ਦੁੱਧ ਦੇਣਾ ਜੀ ਕਸਟਮਰਾਂ ਦੇ ਘਰ, ਮੇਰਾ ਦੁੱਧ ਖਰਾਬ ਹੋ ਰਿਹਾ ਜੀ। ਇੱਕ ਨਹੀਂ ਚੀਜ਼, ਇਹਦੇ ਨਾਲ ਜੀ ਬਹੁਤ ਚੀਜ਼ਾਂ 'ਚ ਵਿਘਨ ਪੈ ਰਿਹਾ ਜੀ। ਹੁਣ ਮੈਂ ਟਾਈਮ ਟੂ ਪਾਵਰ ਪੈਟਰੋਲ ਹੀ ਹੈ ਜੀ, ਪੈਟਰੋਲ ਪੰਪਾਂ ਤੇ ਪਾਵਰ ਪੈਟਰੋਲ ਸਾਨੂੰ ਮਿਲ ਰਿਹਾ ਜੀ, ਅਸੀਂ ਉਹ ਪਵਾ ਰਹੇ ਹਾਂ। ਸਾਨੂੰ ਦੋ ਰੁਪਏ ਐਕਸਟਰਾ ਦੇਣ 'ਚ ਕੋਈ ਉਹ ਨਹੀਂ ਹੈ, ਪਰ ਜਿਹੜਾ ਸਿਸਟਮ ਹੈ ਉਹਨੂੰ ਸਿਸਟਮ ਨੂੰ ਸਿਸਟਮ ਤੌਰ ਤੇ ਚਲਾਇਆ ਜਾਏ। ਪਲੀਜ਼ ਰਿਕੁਐਸਟ ਹੀ ਹੈ ਗਵਰਨਮੈਂਟ।
ਅਮਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਆ ਜਿਹੜਾ ਪੰਪ?
ਸਰਕਾਰ ਨੇ ਜਿਹੜਾ ਕਾਨੂੰਨ ਕੀਤਾ ਡਿਲੀਵਰਾਂ ਲਾਗੂ, ਉਹ ਸਰਕਾਰ ਨੂੰ ਵਾਪਸ ਲੈਣਾ ਚਾਹੀਦਾ। ਜਿਹੜਾ ਸ- ਮਾਰ ਕੇ ਕੋਈ ਰਾਜੀ ਨਹੀਂ, ਡਿਲੀਵਰ ਬੰਦਾ ਕਿਹੜਾ ਮਾਰ ਕੇ ਰਾਜੀ ਹੁੰਦਾ ਜੀ? ਤੇ ਜਿਹੜਾ ਸਰਕਾਰ ਨੇ ਕਾਨੂੰਨ ਕੀਤਾ ਉਹ ਵਾਪਸ ਲਿੱਤਾ ਜਾਵੇ। ਤੇ ਬਾਕੀ ਪੈਟਰੋਲ ਪੰਪ ਮਹਿੰਗਾ ਹੋ ਗਿਆ ਤੇਲ ਸਾਰਾ, ਦੇਖ ਲਓ, ਬਹੁਤ ਜ਼ਿਆਦਾ ਰਸ਼ ਹੋ ਰਿਹਾ, ਦੇਖੋ ਭੀੜ ਭੜਾਕਾ ਤੇ ਸ- ਬਹੁਤ ਸਮੱਸਿਆ ਆ ਰਹੀ ਜੀ।
ਤੁਸੀਂ ਤੇਲ ਪਵਾ ਲਿਆ?
ਨਹੀਂ ਪੋਇਆ ਜੀ।
ਕਿਉਂ ਨਹੀਂ ਪਵਾਇਆ ਤੁਸੀਂ ਫਿਰ?
ਤੇਲ ਮਹਿੰਗਾ ਹੋ ਗਿਆ, ਨਾਲੇ ਦੇਖ ਲਓ ਰਸ਼ ਕਿੰਨਾ ਹੋਇਆ ਪਿਆ। ਤੇ ਸਰਕਾਰ ਨੂੰ ਇਹੀ ਉਮੀਦ ਕਰਦੇ ਆ ਜੀ, ਜਿਹੜਾ ਸਰਕਾਰ ਨੇ ਡਿਲੀਵਰਾਂ ਵਾਸਤੇ ਕੀਤਾ ਉਹ ਕਾਲਾ ਕਾਨੂੰਨ ਵਾਪਸ ਲੈ ਸਕਦੇ ਆ। ਬੰਦਾ ਮਾਰ ਕੇ ਕੋਈ ਰਾਜੀ ਨਹੀਂ ਹੈਗਾ, ਤਾਂ ਸਰਕਾਰ ਹੋਰ ਹੀ ਕਦਮ ਉਠਾ ਰਹੀ ਹੈ ਜੀ। ਦੇਖ ਲਓ ਪੜੀ ਪੜਾਕਾ ਕਿੰਨਾ ਹੋਇਆ ਪਿਆ ਹੁਣ ਦੇਖ ਲਓ।
ਸਿਕੰਦਰ ਸਿੰਘ ਹੈ। ਇਹ ਐਂਬੂਲੈਂਸ ਹੈ ਜੀ। ਪੈਟਰੋਲ ਪੰਪ ਤੇ ਜੀ ਮਰੀਜ਼ ਲੈ ਕੇ ਜਾਣਾ, ਹੁਣ ਕਿੱਧਰ ਨੂੰ ਜਾਏਗੀ? ਡੀਜ਼ਲ ਮਿਲ ਨਹੀਂ ਰਿਹਾ, ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ।
ਕੀ ਕਹਿਣਾ ਚਾਹੁੰਦੇ ਆ ਸਰਕਾਰ ਦੇ?
ਅਸੀਂ ਤਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਆਪਦੇ ਕਾਨੂੰਨ ਵਾਪਸ ਲਵੇ ਤੇ ਸਾਰਿਆਂ ਨੂੰ ਕੋਈ ਡੀਜ਼ਲ ਮਿਲੇ, ਸਾਰਿਆਂ ਨੂੰ ਸਹੂਲਤ ਮਿਲੇ। ਇਹ ਕਾਨੂੰਨ ਬਹੁਤ ਕਾਲੇ ਆ। ਡਰਾਈਵਰ ਡਰਾਈਵਰ ਕਿੱਥੋਂ ਦੇਊਗਾ ਦਸ ਲੱਖ ਰੁਪਈਆ? ਕਿਉਂ ਜੀ, ਉਹਦੇ ਕੋਲ ਤਾਂ ਰੋਟੀ ਖਾਣ ਨੂੰ ਪੈਸੇ ਨਹੀਂ ਹੁੰਦੇ ਕਈ ਵਾਰੀ, ਕਿੱਥੋਂ ਦਸ ਲੱਖ ਰੁਪਈਆ ਦੇ ਦੂ?
ਐਂਬੂਲੈਂਸ ਵਾਸਤੇ ਸਪੈਸ਼ਲ ਰਸਤਾ ਰੱਖਿਆ ਜਾਂਦਾ, ਬੁਲਾਇਆ ਜਾਂਦਾ, ਲੱਗਦਾ ਵੀ ਤੇਲ ਵਾਸਤੇ ਵੀ ਕੋਟਾ ਰੱਖਣਾ?
ਹਾਂਜੀ ਹਾਂਜੀ, ਰੱਖਣਾ ਚਾਹੀਦਾ ਕੋਟਾ, ਬਿਲਕੁਲ ਰੱਖਣਾ ਚਾਹੀਦਾ। ਹੁਣ ਮਰੀਜ਼ ਲੈ ਕੇ ਜਾਣਾ, ਮੈਂ ਕਿੱਧਰ ਨੂੰ ਜਾਵਾਂ ਜੀ?
ਕੀ ਕਹਿੰਦੇ ਜੀ ਪੰਪ ਵਾਲੇ ਹੁਣ?
ਪੰਪ ਵਾਲੇ ਕਹਿੰਦੇ ਡੀਜ਼ਲ ਹੈ ਨਹੀਂ ਜੀ।
ਮੇਰਾ ਨਾਮ ਜੀ ਮੱਖਣ ਸਿੰਘ ਹੈ ਜੀ। ਹਾਂਜੀ, ਮੇਰੇ ਕੋਲ ਸਵੇਰੇ ਸਵੇਰੇ ਫੋਨ ਆ ਗਿਆ ਕਿ ਭਾਈ ਪੈਟਰੋਲ ਖਤ ਸਿਲੰਡਰ 'ਚ ਖਤਮ ਹੋਈ ਜਾਂਦਾ ਹੈਗਾ ਤੇ ਜਾ ਕੇ ਆਪਦੇ ਵਹੀਕਲ 'ਚ ਤੇਲ ਪਵਾ ਲਓ। ਜਦੋਂ ਮੈਂ ਇੱਥੇ ਆਇਆ ਤੇ ਆ ਕੇ ਦੇਖਿਆ ਤੇ ਇੱਥੇ ਨਾਰਮਲ ਪੈਟਰੋਲ ਤਾਂ ਮਿਲ ਨਹੀਂ ਰਿਹਾ, ਪਾਵਰ ਪੈਟਰੋਲ ਮਿਲ ਰਿਹਾ ਹੈਗਾ, ਜਿਹੜਾ ਕਿ ਮਹਿੰਗਾ ਗਾ, ਤਕਰੀਬਨ ਛੇ ਰੁਪਏ ਵੱਧ ਲੀਟਰ ਮਗਰ ਸਾਨੂੰ ਦੇਣੇ ਪੈ ਰਹੇ ਨੇਗੇ। ਤੇ ਬਾਗਰ ਤੁਸੀਂ ਦੇਖ ਲਓ ਜੀ, ਕਿੰਨੀ ਵੱਡੀ ਲਾਈਨਾਂ ਲੱਗੀਆਂ ਨੇਗੀਆਂ, ਲੋਕਾਂ ਨੂੰ ਕਿੰਨਾ ਮਤਲਬ ਵੱਧ ਪੈਸਾ ਦੇਣਾ ਪੈ ਰਿਹਾ ਹੈਗਾ। ਸਰਕਾਰ ਨੂੰ ਚਾਹੀਦਾ ਕਿ ਭਾਈ ਜਿਹੜੀ ਆ ਹੜਤਾਲ ਹੈਗੀ, ਉਹਨਾਂ ਨੂੰ ਛੇਤੀ ਤੋਂ ਛੇਤੀ ਸੱਦ ਕੇ ਉਹਨਾਂ ਦਾ ਹੱਲ ਕਰਨ ਤਾਂ ਕਿ ਗਰੀਬ ਲੋਕਾਂ ਦਾ ਨੁਕਸਾਨ ਨਾ ਹੋਵੇ।